जय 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 भीम। निकलो बाहर मकानों से। जब तक सूरज चांद रहेगा, जब तक सूरज चांद रहेगा, निकलो बाहर मकानों से। संविधान की रक्षा कौन करेगा? संविधान की रक्षा कौन करेगा?
ਸਾਰੇ ਜਿੰਨੇ ਵੀ ਜਥੇਬੰਦੀ ਆਈ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਪੱਤਰਕਾਰ ਸਾਥੀਆਂ ਦਾ ਧੰਨਵਾਦ। ਜਿਹੜਾ ਛੱਬੀ ਤਾਰੀਖ ਨੂੰ, ਛੱਬੀ ਜਨਵਰੀ ਨੂੰ ਜਿਹੜਾ ਆਪਣਾ ਸੰਵਿਧਾਨ ਕਾ ਮੂਰਤੀ ਦੀ ਜਿਹੜੀ ਅ, ਖੰਡਿਤ ਕੀਤੀ ਗਈ ਹੈ ਜੀ, ਉਹਦੇ ਲਈ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਜੀ। ਪੂਰੇ ਦੇਸ਼ 'ਚ ਐਜੀਟੇਸ਼ਨ ਚੱਲੀ ਜਾਂਦਾ ਹੈ ਜੀ। ਉਹ ਧੂਰੀ 'ਚ ਵੀ ਅਸੀਂ ਪੂਰਨ ਜ਼ੋਰ ਸਾਰੀ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਕਰ ਰਹੇ ਹਾਂ ਜੀ।
ਸਰ, ਇਹ ਵਿੱਚ ਹੀ ਸਰਕਾਰਾਂ ਦੀ ਵਿੱਚ ਹੀ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਜਿਸ ਦਿਨ ਬਾਬਾ ਸਾਹਿਬ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਸੀਗਾ, ਛੱਬੀ ਜਨਵਰੀ ਦਾ ਦਿਨ ਸੀ ਜਿਹੜਾ ਕਿ ਉੱਥੇ ਸੰਵਿਧਾਨ ਦੀਆਂ ਪ- ਕਾਪੀਆਂ ਜਲਾਈਆਂ ਗਈਆਂ ਤੇ ਉਸੇ ਟਾਈਮ ਬਾਬਾ ਸਾਹਿਬ ਦੇ ਬੁੱਤ ਤੇ ਉਹਨਾਂ ਦੇ ਹਥੌੜੇ ਮਾਰੇ ਗਏ। ਇਹ ਸ਼ਰਾਰਤੀ ਅਨਸਰਾਂ ਨੇ, ਜਦ ਕਿ ਉੱਥੇ ਸਾਰਾ ਕੁਝ ਸੀਗਾ, ਸਾਰੇ ਸਰਕਾਰ ਨੂੰ ਪਤਾ ਸੀ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਅੱਜ ਦਾ ਇੰਤਜ਼ਾਮ ਕਰਨਾ, ਜਦ ਕਿ ਇੰਨੀ ਇੰਨੀ ਫੋਰਸਾਂ ਨੇ ਛੱਬੀ ਜਨਵਰੀ ਨੂੰ, ਕਿਉਂਕਿ ਇਹ ਸਾਡਾ ਇਮਤਿਹਾਨ ਲੈਣਾ ਚਾਹੁੰਦੇ ਨੇ, ਪਰ ਇਹਦੇ ਸਿੱਟੇ ਬਹੁਤ ਮਾੜੇ ਨਿਕਲਣਗੇ। ਪੂਰੇ ਦੇਸ਼ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ ਔਰ ਅਸੀਂ ਅੱਜ ਧੂਰੀ ਦੇ ਵਿਖੇ ਕਰ ਰਹੇ ਹਾਂ। ਸਾਰੇ ਸਾਥੀ ਇਕੱਠੇ ਹੋ ਕੇ, ਐਸਸੀ, ਬੀਸੀ, ਦਲਿਤ ਭਾਈਚਾਰਾ ਅੱਜ ਅਸੀਂ ਕਰ ਰਹੇ ਹਾਂ, ਲੇਕਿਨ ਇਹਦੇ ਸਿੱਟੇ ਬਹੁਤ ਮਾੜੇ ਨਿਕਲਣਗੇ। ਸਰਕਾਰਾਂ ਨੂੰ ਵੀ ਇਹਦਾ ਖਮਿਆਜਾ ਭੁਗਤਣਾ ਪਊਗਾ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਇਹੋ ਜਿਹੇ ਅਨਸਰਾਂ ਤੇ ਐਨਐਸਏ ਲਾ ਕੇ ਇਹਨਾਂ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ ਤੇ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ। ਜਿਹੜੀ ਇਦਾਂ ਦੀਆਂ ਘਟਨਾ ਹੁੰਦੀਆਂ ਨੇ, ਉਹਨਾਂ ਦੇ ਠੱਲ ਪਾਈ ਜਾਵੇ। ਨਾ ਠੱਲ ਪਾਈ ਤਾਂ ਦੇਸ਼ ਦੇ ਵਿੱਚ ਇਹਦੇ ਸਿੱਟੇ ਮਾੜੇ ਨਿਕਲਣਗੇ। ਅਸੀਂ ਨਹੀਂ ਚਾਹੁੰਦੇ ਕੋਈ ਇਦਾਂ ਦਾ ਕੰਮ ਸਾਡੇ ਦੇਸ਼ ਦੇ ਵਿੱਚ ਹੋਵੇ, ਪਰ ਕਦੋਂ ਤੱਕ ਚੁੱਪ ਰਹਾਂਗੇ? ਇਹ ਦਲਿਤ ਸਮਾਜ ਦੇ ਬੀਸੀ ਸਮਾਜ ਚੁੱਪ ਨਹੀਂ ਰਹੂਗਾ। ਇਹ ਤੋਂ ਅਸੀਂ ਵੱਡਾ ਐਕਸ਼ਨ ਕਰਾਂਗੇ, ਪੂਰੇ ਦੇਸ਼ ਦੇ ਵਿੱਚ ਹੋਊਗਾ। ਸਾਰੇ ਕਿਤੇ ਮੀਟਿੰਗਾਂ ਹੋ ਰਹੀਆਂ ਨੇ ਪੂਰੇ ਭਾਰਤ ਦੇ ਵਿੱਚ। ਜਿਵੇਂ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਪ੍ਰੋਗਰਾਮ ਹੋਇਆ ਸੀਗਾ ਵੱਡਾ ਸਾਰੇ ਸਟੇਟਾਂ ਵਿੱਚ, ਇਸੇ ਤਰ੍ਹਾਂ ਇਸ ਮੁੱਦੇ ਤੇ ਵੀ ਦੁਬਾਰਾ ਹੋਊਗਾ। ਤਾਂ ਸਾਥੀਓ, ਕਿਉਂਕਿ ਅਸੀਂ ਸੰਵਿਧਾਨ ਦੀ ਰਾਖੀ ਕਰਨ ਵਾਸਤੇ, ਬਾਬਾ ਸਾਹਿਬ ਨੇ ਲਿਖਿਆ, ਅਸੀਂ ਰਾਖੀ ਕਰਨ ਵਾਸਤੇ ਬੈਠੇ ਹਾਂ, ਪਰ ਐਦਾਂ ਦੀਆਂ ਘਟਨਾਵਾਂ ਨਾ ਰੋਕੀਏ ਤਾਂ ਬਹੁਤ ਵੱਡਾ ਸੰਘਰਸ਼ ਹੋਊ, ਚਾਹੇ ਉਹ ਰੇਲ ਰੋਕੂ ਅੰਦੋਲਨ ਹੋਵੇ, ਚਾਹੇ ਦੇਸ਼ ਨੂੰ ਜਾਮ ਕਰਨ ਦਾ ਹੋਵੇ, ਪੂਰੇ ਭਾਰਤ ਦੇ ਵਿੱਚ ਹੜਤਾਲਾਂ ਹੋਣਗੀਆਂ। ਸਾਰੀ ਦੇਸ਼ ਦੀ ਸਫਾਈ, ਜੋ ਵੀ ਸਾਡੇ ਨਾਲ ਸਾਥੀ ਲੱਗੇ ਹੋਏ ਨੇ, ਸਾਰਾ ਕੁਝ ਰੋਕਿਆ ਜਾਊਗਾ।
ਜਿਉਂ-ਜਿਉਂ ਪਤਾ ਲੱਗਦਾ ਪਿਆ ਦੇਸ਼ ਦੇ ਵਿੱਚ ਵੀ ਸਾਡੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਸੰਵਿਧਾਨ ਦੇ ਦੇ ਜਿਹਦੇ ਸਾਨੂੰ ਲਾਗੂ ਹੋਇਆ ਸੰਵਿਧਾਨ, ਸਾਨੂੰ ਹੱਕ ਮਿਲੇ ਨੇ, ਉਸੇ ਦਿਨ ਹੀ ਸਾਡੇ ਸੰਵਿਧਾਨ ਨੂੰ ਸਾੜਨ ਸਾੜਿਆ ਵੀ ਗਿਆ ਉਹ ਸ਼ਰਾਰਤੀ ਅਨਸਰਾਂ ਵੱਲੋਂ। ਜੇ ਉਹਨਾਂ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਕਰਕੇ ਉਹਨਾਂ ਨੂੰ ਅੰਦਰ ਨਾ ਕੀਤਾ ਗਿਆ ਤਾਂ ਇਹ ਦਿਨ ਬ ਦਿਨ ਵੱਧਦਾ ਹੀ ਜਾਊਗਾ, ਸੰਘਰਸ਼ ਤਿੱਖਾ ਹੁੰਦਾ ਜਾਊਗਾ। ਇਸ ਕਰਕੇ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤੇ ਅੱਜ ਵੀ ਅਸੀਂ ਧੂਰੀ ਸ਼ਹਿਰ ਦੇ ਵਿੱਚ ਸਾਰੇ ਸਮੂਹ ਜਥੇਬੰਦੀਆਂ, ਸਾਰੀ ਐਸੋਸੀਏਸ਼ਨਾਂ ਮਿਲ ਕੇ ਸ਼ਾਂਤੀਮਈ ਤਰੀਕੇ ਦੇ ਨਾਲ ਅੱਜ ਰੋਸ ਪ੍ਰਗਟ ਕਰਦੇ ਪਏ ਹਾਂ ਅਸੀਂ ਵੀ ਵੀ ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਬੇਨਕਾਬ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਮੁਕੱਦਮਾ ਕੀਤਾ ਜਾਵੇ ਉਹਨਾਂ ਨੂੰ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਾਥੀਓ, ਤੁਹਾਨੂੰ ਪਤਾ ਹੀ ਹੈ ਵੀ ਛੱਬੀ ਜਨਵਰੀ ਵਾਲੇ ਦਿਨ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੋ ਪ੍ਰਤਿਮਾ ਹੈ, ਉਹਨੂੰ ਖੰਡਿਤ ਕੀਤਾ ਗਿਆ, ਜਿਸ ਦੇ ਸਾਡੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ। ਤਾਂ ਸਰਕਾਰਾਂ ਸਾਡਾ ਕੋਈ ਧਿਆਨ ਨਹੀਂ ਰੱਖਦੀਆਂ, ਨਾ ਸਾਡੇ ਇੱਧਰ ਉਹਨਾਂ ਨੂੰ ਪਤਾ ਹੀ ਹੈ ਵੀ ਜਿਹੜੀ ਪ੍ਰਤਿਮਾ ਅੰਮ੍ਰਿਤਸਰ ਵਿਖੇ ਲੱਗੀ ਹੋਈ ਹੈ, ਉੱਥੇ ਇੱਕ ਚਿੜੀ ਵੀ ਫਰ ਨਹੀਂ ਮਾਰ ਸਕਦੀ। ਤਾਂ ਉੱਥੇ ਪੌੜੀ ਵੀ ਲਗਾਈ ਗਈ ਹੈ ਔਰ ਪਹਿਲਾਂ ਅੱਗ ਲਗਾਈ ਗਈ ਹੈ ਸੰਵਿਧਾਨ ਨੂੰ। ਕੀ ਉੱਥੇ ਪ੍ਰਸ਼ਾਸਨ ਸੁੱਤਾ ਪਿਆ ਸੀਗਾ? ਪ੍ਰਸ਼ਾਸਨ ਨੂੰ ਜੇ ਦੋ ਥੋੜੀ ਦੂਰੀ ਉੱਪਰ ਹੀ ਉਹਨਾਂ ਦਾ ਥਾਣਾ ਹੈਗਾ, ਵੀ ਪ੍ਰਸ਼ਾਸਨ ਉਹਨਾਂ ਨੂੰ ਆ ਕੇ ਰੋਕ ਨਹੀਂ ਸਕਦਾ ਸੀਗਾ ਜਾਂ ਉਹਨੂੰ ਕੁਝ ਕਰਨ ਤੋਂ ਰੋਕ ਨਹੀਂ ਸਕਦਾ ਸੀਗਾ? ਵੀ ਜਿਹੜਾ ਉਸ ਇਨਸਾਨ ਨੇ ਐਡਾ ਵੱਡਾ ਸਟੈਪ ਚੱਕਿਆ ਤੇ ਕਿਉਂ ਚੱਕਿਆ ਤੇ ਕਿਹਦੇ ਕਹਿਣ ਦੇ ਉੱਪਰ ਚੱਕਿਆ? ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਇਸ ਇਨਸਾਨ ਦੀ ਉੱਚੀ ਪੱਧਰ ਤੇ ਪੜਤਾਲ ਕੀਤੀ ਜਾਵੇ। ਜਿਹੜੇ ਇਨਸਾਨਾਂ ਦਾ ਇਹਦੇ ਪਿੱਛੇ ਹੱਥ ਹੈ ਤਾਂ ਉਹ ਸਾਹਮਣੇ ਆਣ, ਤਾਂ ਉਹਨਾਂ ਦਾ ਚਿਹਰਾ ਬੇਨਕਾਬ ਹੋਵੇ। ਤਾਂ ਇਸ ਇਨਸਾਨ ਦੇ ਉੱਪਰ ਐਨਐਸਏ ਦਾ ਪਰਚਾ ਦਰਜ ਹੋਣਾ ਚਾਹੀਦਾ। ਜੈ ਭੀਮ, ਜੈ ਭਾਰਤ।